ਸ਼ੰਭੂ ਬੈਰੀਅਰ ਤੇ ਬੈਠੇ ਹਾਂ ਤੇ ਜੋ ਅੱਜ ਹੋਇਆ ਸਾਰੇ ਪੰਜਾਬ ਨੇ ਨਹੀਂ, ਸਾਰੀ ਦੁਨੀਆ ਨੇ ਦੇਖਿਆ, ਸਾਰੇ ਭਾਰਤ ਨੇ ਦੇਖਿਆ। ਜਿੱਥੇ ਅਸੀਂ ਬੈਠੇ ਹਾਂ ਪਿੱਛੇ ਹਜੇ ਵੀ ਜਿਹੜਾ ਗੋਲੇ ਦਾਗੇ ਜਾ ਰਹੇ ਨੇ, ਠਾਹ ਠਾਹ ਦੀ ਆਵਾਜ਼ ਐਂ ਆ ਰਹੀ ਹੈ ਜਿਵੇਂ ਕੋਈ ਤਾਲਿਬਾਨ ਜਾਂ ਅਫਗਾਨਿਸਤਾਨ ਦੇ ਵਿੱਚ ਬੈਠੇ ਹੁੰਦੇ ਹਾਂ, ਪਰ ਅਸੀਂ ਪੰਜਾਬ 'ਚ ਬੈਠੇ ਹਾਂ ਤੇ ਅੱਜ ਜੋ ਕੁਝ ਹੋਇਆ ਸਭ ਨੇ ਦੇਖਿਆ। ਸਾਡੇ ਨਾਲ ਨੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡੱਲੇਵਾਲ ਸਾਹਿਬ, ਜੋ ਅੱਜ ਹੋਇਆ 100-150 ਦੇ ਕਰੀਬ ਕਿਸਾਨ ਜ਼ਖਮੀ ਹੋ ਗਿਆ, ਸਿੱਧੇ ਪਲਾਸਟਿਕ ਦੇ ਗੋਲੇ ਸਿੱਟੇ ਗਏ, ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਕਿਸ ਦਾ ਪੱਟ ਪਾੜਿਆ, ਕਿਸ ਦਾ ਮੂੰਹ ਪਾੜ ਗਿਆ, ਪੈਟਰੋਲ ਦੇ ਬੰਬ ਵੀ ਸੁੱਟੇ ਗਏ। ਕੀ ਕਹੋਗੇ?
ਦੇਖੋ, ਇੱਕ ਕਹਾਵਤ ਹੈ, ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ। ਜਾਂ ਇਹ ਕਹਿ ਲਓ ਕਿ ਜਦੋਂ ਕਿਸੇ ਦਾ ਅੰਤ ਆਉਂਦਾ ਹੈ ਨਾ, ਉਦੋਂ ਫਿਰ ਉਹਦੀ ਪ੍ਰਮਾਤਮਾ ਸਭ ਤੋਂ ਪਹਿਲਾਂ ਬੁੱਧੀ ਮਾਰਦਾ ਹੈ। ਇਹਨਾਂ ਦੀ ਬੁੱਧੀ ਮਾਰਤੀ, ਨਹੀਂ ਤਾਂ ਕਿਸਾਨਾਂ ਦੇ ਨਾਲ ਜਿਨ੍ਹਾਂ ਨੇ ਦੇਸ਼ ਦਾ ਅੰਨ ਭੰਡਾਰ ਭਰਿਆ ਹੈ, ਕਿਸੇ ਟਾਈਮ ਦੇ ਉੱਤੇ ਸਾਡੇ ਦੇਸ਼ ਦੇ ਅੰਦਰ ਆਪਦੀ ਪੂਰੀ ਪਾਪੂਲੇਸ਼ਨ ਨੂੰ ਖਵਾਉਣ ਵਾਸਤੇ ਅੰਨ ਹੈ ਨਹੀਂ ਸੀ, ਔਰ ਇਹਨਾਂ ਕਿਸਾਨਾਂ ਨੇ ਭਰਿਆ ਹੈ। ਤੇ ਜੇ ਅੱਜ ਇਹ ਸੈਲਫ ਡਿਪੈਂਡੈਂਟ ਹੋ ਗਏ ਨੇ ਤੇ ਅੱਜ ਕਿਸਾਨਾਂ ਦੇ ਨਾਲ ਇਹ ਕਰਨ, ਇਹ ਬੜੀ ਨਿੰਦਣਯੋਗ ਤੇ ਸ਼ਰਮਨਾਕ ਗੱਲ ਹੈ। ਅਗਲੀ ਗੱਲ ਹੈ ਕਿ ਮੋਦੀ ਜੀ ਲਗਾਤਾਰ ਇਹ ਕਹਿੰਦੇ ਰਹੇ ਨੇ ਕਿ ਅਸੀਂ ਬਹੁਤ ਵੱਡਾ ਡੈਮੋਕ੍ਰੈਟਿਕ ਕੰਟਰੀ ਹੈ, ਲੇਕਿਨ ਆਹ ਡੈਮੋਕ੍ਰੈਟਿਕ ਕੰਟਰੀ ਵਾਲੀ ਗੱਲ ਹੈ, ਇਹ ਰੱਬ ਕਰ ਰਿਹਾ ਹੈ। ਇਹ ਮਿਲ ਜਾਏਗਾ ਕੋਈ ਨਾ ਕੋਈ ਵਰਲਡ ਦੇ ਅੰਦਰ ਇਹਦਾ ਕਾਲਰ ਫੜ ਕੇ ਕਹਿਣ ਵਾਲਾ ਕਿ ਮੋਦੀ ਜੀ, ਤੁਸੀਂ ਜਦੋਂ ਅੱਜ ਕਹਿ ਰਹੇ ਹੋ ਕਿ ਅਸੀਂ ਵਰਲਡ ਦਾ ਬਹੁਤ ਵੱਡਾ ਡੈਮੋਕ੍ਰੈਟਿਕ ਕੰਟਰੀ ਹਾਂ, ਤਾਂ ਆਹ ਦੱਸੋ ਕਿ ਆਹ ਵੀਡੀਓ ਦੇ ਵਿੱਚ ਤੁਹਾਡੀ police ਕੀ ਕਰ ਰਹੀ ਹੈ? ਕਿਸਾਨਾਂ ਨੇ ਡਲੀ ਤੱਕ ਨਹੀਂ ਮਾਰੀ, ਕਿਸਾਨ ਸ਼ਾਂਤੀ ਬਣਾ ਕੇ ਬੈਠੇ ਨੇ। ਸਾਡੇ ਕੋਲ ਕਿਹੜਾ ਨੌਜਵਾਨ ਹੈ ਨਹੀਂ ਸੀ, ਪੰਗਾ ਅਸੀਂ ਵੀ ਲੈ ਸਕਦੇ ਸੀ, ਲੇਕਿਨ ਸਾਨੂੰ ਇਹ ਪਤਾ ਕਿ ਅਸੀਂ ਅੰਦੋਲਨ ਜਿੱਤਣਾ ਹੈ, ਅਸੀਂ ਹਾਰਨਾ ਨਹੀਂ। ਸਾਡੇ ਛੋਟੇ ਛੋਟੇ ਬੱਚੇ ਵੀ ਇਹ ਗੱਲ ਸਮਝ ਚੁੱਕੇ ਨੇ, ਅਸੀਂ ਅੰਦੋਲਨ ਜਿੱਤਣਾ ਹੈ। ਇਹ ਸ਼ੜਯੰਤਰਕਾਰੀ ਸਰਕਾਰ ਹੈ, ਸ਼ੜਯੰਤਰ ਰਚਦੀ ਹੈ, ਔਰ ਉਹ ਸਾਰੀਆਂ ਪਰਿਸਥਿਤੀਆਂ ਨੂੰ ਸਮਝਦੇ ਹੋਏ ਅਸੀਂ ਅਗਾਂਹ ਵਧਾਂਗੇ। ਇਸੇ ਗੱਲ ਨੂੰ ਲੈ ਕੇ ਅਸੀਂ ਇੱਥੇ ਆਰਾਮ ਨਾਲ ਬੈਠੇ ਹਾਂ। ਕੋਈ ਗੱਲ ਨਹੀਂ, ਲਾਉਣ ਦੇ ਜ਼ੋਰ ਇਹਨਾਂ ਨੂੰ, ਹਜੇ ਸਾਡੇ ਕਿਹੜਾ ਬੈਰੀਕੇਡ ਸਾਰੇ ਪੱਟੇ ਗਏ ਆ।
ਇਹ ਗੱਲ ਦੇਖਣ ਨੂੰ ਮਿਲੀ ਕਿ ਅੱਜ ਕਿਸੇ ਵੀ ਨੌਜਵਾਨ ਜਾਂ ਕਿਸੇ ਵੀ ਹੋਰ ਬੰਦੇ ਦੇ ਵੱਲੋਂ ਕੋਈ ਸ਼ਾਂਤੀ ਭੰਗ ਨਹੀਂ ਕੀਤੀ ਗਈ, ਕੁਛ ਵੀ ਨਹੀਂ ਕੀਤਾ ਗਿਆ, ਲੇਕਿਨ ਜਿਸ ਹਿਸਾਬ ਦਾ ਅਗਰੈਸ਼ਨ ਸਾਹਮਣੇ ਦੇਖਣ ਨੂੰ ਮਿਲਿਆ, ਤਾੜ-ਤਾੜ ਦੇਖ ਸਕਦੇ ਹੋ ਪਿਛਲੇ 5-6 ਘੰਟਿਆਂ ਦੇ ਚੱਲ ਰਿਹਾ ਸਾਰਾ ਕੁਝ, ਜਿਸ ਹਿਸਾਬ ਦੇ ਨਾਲ ਧੂੰਆਂ ਧੂੰਆਂ ਹੋਇਆ ਪਿਆ, ਭੱਜਦੇ ਨੇ ਕਿਸਾਨ, ਫੇਰ ਹੰਬ ਹੁੰਬ ਕੇ ਇੱਥੇ ਬੈਠ ਜਾਂਦੇ ਨੇ ਕਿਉਂਕਿ ਪਤਾ ਹੈ ਕਿ ਠੀਕ ਹੈ, ਮਤਲਬ ਇੰਨਾ ਅਗਰੈਸ਼ਨ, ਕੀ ਇਹੀ ਗੱਲ ਹੈ ਕਿ ਪਤਾ ਸੀ ਉਹਨਾਂ ਨੂੰ ਕਿ ਜੇ ਹੁਣ ਲੰਘ ਗਏ ਤਾਂ ਇਹ ਰੁਕਣੇ ਨਹੀਂ?
ਸਵਾਲ ਇਹ ਵੇਖੋ, ਉਹਨਾਂ ਦਾ ਚੈਲੰਜ ਕਬੂਲਿਆ ਕਿਸਾਨਾਂ ਨੇ। ਬੜਾ ਮੇਰਾ ਖਿਆਲ 10 ਦਿਨ ਦੇ ਲੱਗੇ ਸੀਗੇ ਨਾ ਬੈਰੀਕੇਡਿੰਗ ਕਰਨ। ਜਦੋਂ ਲੋਕਾਂ ਨੇ ਪੱਟ ਕੇ ਲਿਆਉਣੇ ਸ਼ੁਰੂ ਕੀਤੇ, ਉੱਥੇ ਇਹਨਾਂ ਨੇ ਗੋਲੇ ਵੀ ਦਾਗ ਲਏ, ਸਾਹ ਵੀ ਮੁੰਡਿਆਂ ਦਾ ਬੰਦ ਕਰ ਲਿਆ, ਸਾਰਾ ਕੁਝ ਕੀਤਾ ਹੈ ਨਾ, ਜ਼ਖਮੀ ਵੀ ਕਰ ਲਏ ਬੇਸਾਬੇ, ਲੇਕਿਨ ਪੱਟ ਪੱਟ ਕੇ ਟਰੈਕਟਰਾਂ ਮਗਰ ਧੂ ਕੇ ਲਿਆਏ ਨਾ।
ਕਿੱਧਰ ਗਿਆ ਤੁਹਾਡਾ ਪ੍ਰਬੰਧ? ਕਿਸਾਨ ਕਰ ਸਕਦੇ ਨੇ, ਕਿਸਾਨ ਸਭ ਕੁਝ ਕਰ ਸਕਦੇ ਨੇ। ਸਰਕਾਰ ਨੂੰ ਅਕਲ ਕਰਨੀ ਚਾਹੀਦੀ ਹੈ ਕਿ ਅਸੀਂ ਇੱਕ ਡੈਮੋਕ੍ਰੈਟਿਕ ਕੰਟਰੀ 'ਚ ਬੈਠੇ ਹਾਂ, ਲੋਕਾਂ ਨੂੰ ਆਪਦੀ ਗੱਲ ਰੱਖਣ ਦਾ ਅਧਿਕਾਰ ਹੈ। ਸਾਡਾ ਸੰਵਿਧਾਨ ਸਾਨੂੰ ਰਾਈਟ ਦਿੰਦਾ ਕਿ ਜੇ ਕੋਈ ਭਾਈ ਤੁਹਾਡੀ ਕੋਈ ਮੁਸ਼ਕਲ ਹੈ, ਤੁਹਾਡੀ ਕੋਈ ਸਮੱਸਿਆ ਹੈ, ਤੁਹਾਡੀ ਨਹੀਂ ਸੁਣਵਾਈ ਹੋ ਰਹੀ, ਤੁਸੀਂ ਰੋਡ ਤੇ ਆ ਕੇ ਆਪਦੇ ਕਿਸੇ ਅਧਿਕਾਰੀ ਦੇ ਸਾਹਮਣੇ ਜਾ ਕੇ ਆਪਦਾ ਰੋਸ ਪ੍ਰਦਰਸ਼ਨ ਕਰ ਸਕਦੇ ਹੋ। ਲੇਕਿਨ ਇੱਥੇ ਕੀ ਹੈ, ਸਾਡੀਆਂ ਮੰਗਾਂ ਥੋੜ੍ਹੀ ਹੈ, ਇਹ ਤਾਂ ਸਾਰੀਆਂ ਕਮਿਟਮੈਂਟ ਹੋਈਆਂ ਸਰਕਾਰ ਦੀਆਂ ਸਾਡੇ ਨਾਲ। ਤੇ ਜਦੋਂ ਕਮਿਟਮੈਂਟ ਹੋ ਚੁੱਕੀਆਂ ਨੇ, ਉਹਨਾਂ ਨੂੰ ਤਾਂ ਸਰਕਾਰ ਨੂੰ ਵੈਸੇ ਹੀ ਸਾਨੂੰ ਆਉਣ ਨਹੀਂ ਦੇਣਾ ਚਾਹੀਦਾ ਸੀ। ਜਦੋਂ ਕਮਿਟਮੈਂਟ ਹੁੰਦੀ ਹੈ, ਜਾਂ ਤਾਂ ਕਿਸੇ ਧਰਨੇ 'ਚ ਹੁੰਦੀ ਹੈ ਜਾਂ ਕਿਸੇ ਇਲੈਕਸ਼ਨ 'ਚ ਹੁੰਦੀ ਹੈ, ਉਹ ਦੋਨੋਂ ਹੀ ਕਮਿਟਮੈਂਟਸ ਲਾਗੂ ਕਰਨੀਆਂ ਸਰਕਾਰ ਦੀ ਰਿਸਪੌਂਸਿਬਿਲਟੀ ਬਣਦੀ ਹੁੰਦੀ ਹੈ, ਔਰ ਉਹ ਨਹੀਂ ਕੀਤੀਆਂ। ਜੇ ਉਹ ਨਹੀਂ ਕੀਤੀਆਂ ਤਾਂ ਲੋਕਾਂ ਨੂੰ ਅੱਜ delhi ਨੂੰ ਤੁਰਨਾ ਪਿਆ ਨਾ।
ਡੱਲੇਵਾਲ ਸਾਹਿਬ, ਖੇਤੀਬਾੜੀ ਮੰਤਰੀ ਅਰਜਨ ਮੁੰਡਾ ਦਾ ਬਿਆਨ ਆਇਆ, ਉਹ ਕਹਿੰਦੇ ਕਿ ਅਸੀਂ ਤਾਂ ਕਿਸਾਨਾਂ ਦੇ ਨਾਲ ਗੱਲਬਾਤ ਲਈ ਤਿਆਰ ਹਾਂ, ਅਸੀਂ ਤਾਂ ਉਹਨਾਂ ਦੀਆਂ ਮੰਗਾਂ ਮੰਨਣ ਲਈ ਤਿਆਰ ਹਾਂ। ਕਹਿੰਦੇ ਕੋਈ ਸ਼ਰਾਰਤੀ ਅਨਸਰ ਨੇ ਜਿਹੜੇ ਵਿੱਚ ਵਿਚਾਲੇ ਐਂ ਕਰ ਰਹੇ ਨੇ।
ਹੁਣ ਮੇਰੀ ਬੇਨਤੀ ਹੈ, ਜਿਹੜੇ ਕਹਿੰਦੇ ਨੇ ਵੀ ਅਸੀਂ ਤਾਂ ਮੰਗਾਂ ਮੰਨਣ ਨੂੰ ਤਿਆਰ ਹਾਂ, ਉਹ ਯਾਰ ਤੁਸੀਂ ਦੋ ਗੇੜ ਦੀ ਮੀਟਿੰਗ ਕਰ ਲਈ, ਅਸੀਂ ਤੁਹਾਨੂੰ ਕਿਹਾ ਵੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇ ਦਿਓ, ਨਾ ਜੀ ਇਸਕੇ ਉੱਪਰ ਤਾਂ ਹਮ ਬੋਲेंगे ਹੀ ਨਹੀਂ। ਦੱਸੋ ਦੱਸੋ ਸਾਡੀ ਕਿਹੜੀ ਤੁਸੀਂ ਮੰਗ ਮੰਨ ਲਈ?
ਨਾ ਕਰਤੀ।
ਅਸੀਂ ਕਿਹਾ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਰ ਲਓ, ਨਹੀਂ ਜੀ ਇਹ ਵੀ ਇੱਕ ਪਾਲਿਸੀ ਮੈਟਰ का मामला है। अरे यार, ਪਾਲਿਸੀ ਮੈਟਰ का कौन सा मामला है? ਆਪ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਬਈ ਡਾਕਟਰ ਸਵਾਮੀਨਾਥਨ ਇੱਕ ਕਮਿਸ਼ਨ ਸੀ, ਤੁਸੀਂ ਬਣਾਇਆ, ਤੁਹਾਡੀ ਸਰਕਾਰਾਂ ਨੇ ਬਣਾਇਆ, ਔਰ ਉਹ ਕਮਿਸ਼ਨ ਨੇ ਬਥੇਰਾ ਮੱਥਾ ਮਾਰ ਕੇ ਫੇਰ ਹੀ ਰਿਕਮੈਂਡੇਸ਼ਨ ਦਿੱਤੀਆਂ ਨੇ। ਹੁਣ ਉਹ ਤਾਂ ਕਰਨੀ ਹੈ ਲਾਗੂ, ਉਹਦੇ ਲਈ ਕਮੇਟੀ ਬਣਾਉਣ ਦੀ ਕੀ ਲੋੜ ਹੈ ਜੀ ਕਿ ਦੁਬਾਰਾ ਫੇਰ ਕਹਿਣ ਕਮੇਟੀ ਬਣਾਉਣ ਦੀ ਲੋੜ ਹੈ? ਰਹੀ ਗੱਲ ਕਰਜ਼ ਮੁਕਤੀ ਦੀ, ਦੇਖੋ ਕਰਜ਼ ਮੁਕਤੀ ਦਾ ਮਾਮਲਾ ਕੀ ਹੈ। ਸਾਡੇ ਦੇਸ਼ ਦਾ ਕਿਸਾਨ ਅੱਜ 18 18.5 ਲੱਖ ਕਰੋੜ ਰੁਪਈਏ ਦਾ ਕਰਜ਼ਾਈ ਹੈ। ਇੱਕ ਸਾਲ 'ਚ 14 ਲੱਖ ਕਰੋੜ ਰੁਪਈਆ ਇਹਨੂੰ ਫਸਲ ਦਾ ਭਾਅ ਘੱਟ ਦੇ ਕੇ ਜਾਂ ਇੰਪੋਰਟ ਡਿਊਟੀ ਜਾਂ ਐਕਸਪੋਰਟ ਦੇ ਮਾਮਲੇ ਦੇ ਵਿੱਚ ਵਾਧੇ ਘਾਟੇ ਕਰਕੇ 14 ਲੱਖ ਕਰੋੜ ਦਾ ਇੱਕ ਸਾਲ 'ਚ ਘਾਟਾ ਪਾਇਆ ਜੀ ਕਿਸਾਨ ਨੂੰ ਸਾਡੀ ਸਰਕਾਰ ਨੇ। ਹੁਣ ਜਦੋਂ 14 ਲੱਖ ਕਰੋੜ ਦਾ ਇੱਕ ਸਾਲ 'ਚ ਘਾਟਾ ਪਾਇਆ ਹੈ ਤਾਂ ਫਿਰ ਤਾਂ ਸਰਕਾਰ ਦੀ ਰਿਸਪੌਂਸਿਬਿਲਟੀ ਬਣਦੀ ਹੈ ਨਾ ਕਰਜ਼ਾ ਮਾਫ ਕਰਨਾ, ਕਿ ਇਹ ਕੋਈ ਇੱਕ ਵਾਰੀ ਪਾਇਆ ਹੈ ਤਾਂ ਲਗਾਤਾਰ ਪੈਂਦਾ ਆ ਰਿਹਾ ਹੈ।
ਡੱਲੇਵਾਲ ਸਾਹਿਬ, ਸਾਰੇ ਪੰਜਾਬ ਛੱਡੋ, ਸਾਰੇ ਇੰਡੀਆ ਦੀਆਂ ਨਜ਼ਰਾਂ ਤੁਹਾਡੇ ਤੇ ਨੇ ਕਿ ਕਦੋਂ ਅਗਲਾ ਕਦਮ ਪੁੱਟਣਾ ਹੈ। ਅਸੀਂ ਜੇ ਇੱਥੇ ਗੱਲ ਵੀ ਕਰਦੇ ਸੀ ਮੋਰਚੇ ਦੇ ਵਿੱਚ ਪੂਰਾ ਸਵੇਰ ਤੋਂ ਲੈ ਕੇ ਕਿਸੇ ਨਾਲ, ਤਾਂ ਹਰੇਕ ਦਾ ਕਹਿਣਾ ਸੀ ਕਿ ਜਦੋਂ ਪ੍ਰਧਾਨ ਸਾਹਿਬ ਨੇ ਕਹਿਤਾ, ਹੁਕਮ ਦੇਤੇ, ਉਦੋਂ ਲੰਘਾਂਗੇ। ਅਗਲੀ ਰਣਨੀਤੀ ਕੀ ਹੋਊ? ਇੱਥੇ ਬੈਠਣਾ ਜਾਂ delhi ਜਾਣਾ?
ਨਹੀਂ, ਸਾਡਾ ਅਸੀਂ ਜੇ ਇੱਥੇ ਬੈਠਣਾ ਹੁੰਦਾ ਤਾਂ ਅਸੀਂ ਮਤਲਬ ਘਰੋਂ ਹੀ ਨਾ ਆਉਂਦੇ। ਇੱਥੇ ਬੈਠਣ ਦਾ ਸਾਡਾ ਕੋਈ ਪ੍ਰੋਗਰਾਮ ਨਹੀਂਗਾ। ਲੇਕਿਨ ਇਹ ਜ਼ਰੂਰ ਹੈ ਕਿ ਜਿਸ ਤਰ੍ਹਾਂ ਦੀ ਬੈਰੀਕੇਟਿੰਗ ਹੈ, ਜਿਸ ਤਰ੍ਹਾਂ ਦੇ ਪ੍ਰਬੰਧ ਨੇ, ਉਹਨਾਂ ਸਾਰਿਆਂ ਨੂੰ ਵਾਚ ਕੇ, ਜਿਸ ਤਰ੍ਹਾਂ ਦਾ ਹਾਲਾਤ ਆ ਸਰਕਾਰ ਦਾ, ਉਹ ਸਾਰੇ ਨੂੰ ਵਾਚ ਕੇ, ਜਿਵੇਂ ਮੈਂ ਸਭ ਤੋਂ ਵੱਡੀ ਗੱਲ ਕੀਤੀ ਹੈ ਕਿ ਸਾਨੂੰ ਸਾਡੇ ਮੀਡੀਆ ਦੇ ਮਾਧਿਅਮ ਤੋਂ ਆਪਣੀ ਗੱਲ ਵਰਲਡ ਦੇ ਵਿੱਚ ਰੱਖਣ ਦਾ ਮੌਕਾ ਮਿਲ ਰਿਹਾ। ਮੈਂ ਕਹਿੰਦਾ ਸਰਕਾਰ ਨੂੰ ਸਗੋਂ ਚਾਹੀਦਾ ਹੋਰ ਇੱਕ ਦਿਨ ਦੋ ਦਿਨ ਚਲਾਈ ਜਾਵੇ ਐਵੇਂ ਗੋਲੇ। ਜਿੰਨੇ ਗੋਲੇ ਚੱਲ ਰਹੇ ਨੇ ਉਨੀ ਸਾਡੀ ਗੱਲ ਵਰਲਡ ਦੇ ਵਿੱਚ ਜਾ ਰਹੀ ਹੈ। ਉਹ
ਕਿਉਂਕਿ ਕਹਿੰਦੇ 13 ਤਰੀਕ ਦੱਸੀ ਸੀ ਨਾ ਕਿ 13 ਤਰੀਕ ਨੂੰ ਕੂਚ ਕਰਨਾ ਹੈ।
13 ਤਰੀਕ ਤਾਂ ਅਸੀਂ ਕਹੀ ਸੀ, ਫਿਰ 13 ਆ ਗਈ, 13 ਨੂੰ ਅਸੀਂ ਕੂਚ ਕਰਤਾ। ਸਰਕਾਰ ਆਪਣੀ ਕਬਰ ਆ ਗੋਲੇ ਸੱਟ ਰਹੀ ਹੈ ਨਾ ਜਿਹੜੀ, ਆਪਣੀ ਕਬਰ ਖੁਦ ਖੋਦ ਰਹੀ ਹੈ ਸਰਕਾਰ।
ਫੋਨ ਆਇਆ, ਗੱਲਬਾਤ ਹੋਈ ਕਿਸੇ ਅਧਿਕਾਰੀ ਨਾਲ?
ਨਹੀਂ, ਅਧਿਕਾਰੀ ਬੈਠ ਕੇ ਮੈਂ ਕਿਹਾ ਇੱਥੇ ਮੈਂ ਤੇ ਮਤਲਬ ਪੰਧੇਰ ਸਾਹਿਬ ਬੈਠੇ ਸੀਗੇ, ਸਾਡੇ ਕੋਲੇ ਆਪਣੇ ਪੰਜਾਬ ਸਰਕਾਰ ਦੇ ਕੁਝ ਮੁਲਾਜ਼ਮ ਆਏ ਸੀ, ਕਹਿੰਦੇ ਸੀ ਗੱਲਬਾਤ ਕਰਾਉਣੇ ਆ। ਅਸੀਂ ਕਿਹਾ ਵੀ ਦੇਖੋ ਪਹਿਲਾਂ ਤਾਂ ਆਹ ਬੰਦ ਕਰੋ। ਉਹ ਗੱਲਬਾਤ ਤੋਂ ਜਥੇਬੰਦੀਆਂ ਕਦੇ ਵੀ ਨਹੀਂ ਭੱਜਦੀਆਂ ਹੁੰਦੀਆਂ,
ਕਿਉਂਕਿ ਜਿਸ ਹਿਸਾਬ ਨਾਲ ਅੱਜ ਨੁਕਸਾਨ ਹੋਇਆ, ਲਹੂ ਲਹਾਨ ਹੋਏ ਨੇ ਬਜ਼ੁਰਗ, ਨੌਜਵਾਨ, ਕੋਈ ਛੋਟੇ ਛੋਟੇ ਜਵਾਕ, ਹਰੇਕ ਹਸਪਤਾਲ ਲੱਭਦਾ ਫਿਰਦਾ ਸੀ।
ਫਿਰ ਇਹੀ ਤਾਂ ਮੈਂ ਗੱਲ ਕਹਿ ਰਿਹਾ ਨਾ ਕਿ ਪਹਿਲਾਂ ਤੇ ਹਾਲਾਤ ਸਾਜ਼ਗਾਰ ਕਰੋ, ਫਿਰ ਆਪਾਂ ਵੇਖਦੇ ਹਾਂ ਕਿ ਅਸੀਂ ਸੋਚਾਂਗੇ ਵੀ ਅਸੀਂ ਬੈਠਣਾ ਹੈ ਜਾਂ ਨਹੀਂ ਬੈਠਣਾ। ਤੋ ਮਤਲਬ ਹੁਣ ਦੇਖਦੇ ਹਾਂ ਜੇ ਅਧਿਕਾਰੀ ਕਦੋਂ ਆਉਂਦਾ ਕੋਈ।
ਤੁਹਾਡੀ ਸਿਹਤ ਠੀਕ ਹੈ?
ਬਾਬੇ ਦੀ ਕਿਰਪਾ। ਦੇਖੋ ਸੰਗਤ ਨਾਲ ਆ ਮੈਂ ਇਕੱਲਾ ਕੁਛ ਨਹੀਂ ਗਾ। ਮੈਨੂੰ ਜਦੋਂ ਪਤਾ ਲੱਗਿਆ ਕਿ ਮਤਲਬ ਉੱਥੇ ਮੈਂ ਖਨੌਰੀ border ਤੇ ਸੀ, ਮੈਨੂੰ ਜਦੋਂ ਪਤਾ ਲੱਗਿਆ ਕਿ ਸਾਡੇ ਨੌਜਵਾਨ ਉੱਥੇ ਪਹੁੰਚ ਗਏ ਨੇ ਤੇ ਉਹ ਮਤਲਬ ਟੱਕਰ ਲਈ ਬੈਠੇ ਆ, ਭਿੜ ਰਹੇ ਨੇ, ਅਸੀਂ ਉੱਥੋਂ ਚੱਕੀ ਗੱਡੀ, ਅਸੀਂ ਇੱਥੇ ਆਏ, ਕਿਉਂਕਿ ਉੱਥੇ ਸਾਨੂੰ ਟਾਈਮ ਲੱਗਦਾ ਸੀ, ਇੱਥੇ ਅਸੀਂ ਆਏ ਹਾਂ। ਇੱਥੇ ਆ ਕੇ ਸਵੇਰ ਤੋਂ ਲੈ ਕੇ ਹੁਣ ਤੱਕ ਅਸੀਂ ਉਸ ਪੁਆਇੰਟ ਤੇ ਖੜ੍ਹੇ ਹਾਂ ਜਿੱਥੇ ਆ ਕੇ ਗੋਲੇ ਡਿੱਗ ਰਹੇ ਨੇ। ਸਾਡੇ ਬੱਚਿਆਂ ਦੇ ਨਾਲ ਯਾਰ, ਜਿੱਥੇ ਸਾਡੇ ਧੀਆਂ ਪੁੱਤ ਹੈ, ਉਹਨਾਂ ਨੂੰ ਛੱਡ ਕੇ ਅਸੀਂ ਕਿੱਥੇ ਜਾਵਾਂਗੇ? ਸਾਡੀ ਰਿਸਪੌਂਸਿਬਿਲਟੀ ਬਣਦੀ ਹੈ ਨਾ, ਸਾਡੇ ਅਗਲਿਆਂ ਨੂੰ, ਉਹਨਾਂ ਨੂੰ ਸਾਡੇ ਤੇ ਉਮੀਦ ਹੈ, ਉਹ ਸਾਡੇ ਕਹੇ ਤੇ ਇੰਨੇ ਆਏ ਬੈਠੇ ਨੇ, ਤੇ ਅਸੀਂ ਕਹੀਏ ਵੀ ਤੁਸੀਂ ਮੁੰਡਿਆਂ ਤੇ ਹੋਈ ਜਾਂਦਾ ਤਾਂ ਹੋਈ ਜਾਵੇ, ਇਹ ਤਾਂ ਗੱਲ ਠੀਕ ਨਹੀਂ ਗਈ।
ਡੱਲੇਵਾਲ ਸਾਹਿਬ, ਆਖਰੀ ਸਵਾਲ ਹੈ। ਪਿਛਲਾ ਮੋਰਚਾ ਸੀ, ਦੋ ਜਣੇ ਇੱਧਰ ਬੈਠੇ ਹੁੰਦੇ ਸੀ, ਦੋ ਜਣੇ ਇੱਧਰ ਬੈਠੇ ਹੁੰਦੇ ਸੀ, ਅੱਜ ਤੁਸੀਂ ਇਕੱਲੇ ਬੈਠੇ ਹੋ, ਇਕੱਲਾ ਤਾਂ ਨਹੀਂ ਮਹਿਸੂਸ ਕਰਦੇ?
ਨਹੀਂ ਨਹੀਂ ਨਹੀਂ
ਦਿਓਗੇ ਕਿਸੇ ਨੂੰ ਕਹੋਗੇ ਕਿ ਆ ਜਾਓ ਭਾਈ ਨਾਲ ਬੈਠੋ ਆ ਕੇ?
ਨਹੀਂ, ਬਹੁਤ ਸਾਰੇ
ਕਿਉਂਕਿ ਬਹੁਤ ਸਾਰੀਆਂ ਯੂਨੀਅਨਾਂ ਨੇ ਸਾਥ ਵੀ ਦਿੱਤਾ ਬਾਅਦ ਚੋਂ, ਦੁਆਬਾ ਯੂਨੀਅਨ ਦਾ ਵੀ ਆਇਆ ਬਿਆਨ ਕਿ ਅਸੀਂ ਵੀ ਨਾਲ ਪਹੁੰਚ ਰਹੇ ਹਾਂ, ਤੇ ਆਏ ਵੀ ਨੇ, ਮਾਝਾ ਬਹੁਤ ਆਇਆ, ਦੁਆਬਾ ਬਹੁਤ ਆਇਆਗਾ।
ਬਹਿਰੂ ਸਾਹਿਬ ਦਾ ਸਮਰਥਨ ਆਇਆ ਹੈ, ਬਹੁਤ ਸਾਰੀਆਂ ਆਰਗੇਨਾਈਜੇਸ਼ਨਾਂ ਦਾ ਆ ਰਿਹਾ। ਮੈਂ ਤੁਹਾਨੂੰ ਹੋਰ ਦੱਸਦਾ, ਅਸੀਂ ਜਿੱਦਾਂ ਮੋਰਚੇ ਨੂੰ ਸ਼ੁਰੂ ਕੀਤਾ ਤੇ ਮੈਂ ਦੁਆਬੇ ਦੇ ਵਿੱਚ ਕਿਸੇ ਪਿੰਡ 'ਚ ਗਿਆ, ਉਹ ਮੁੰਡੇ ਆਏ ਨੇ ਉਸ ਪਿੰਡ ਵਾਲੇ। ਜਦੋਂ ਮੈਂ ਉਸ ਪਿੰਡ 'ਚ ਗਿਆ, ਉੱਥੇ ਮੇਰੇ ਮਗਰ ਯੂਪੀ ਤੋਂ 10 ਆਰਗੇਨਾਈਜੇਸ਼ਨਾਂ ਮੇਰੇ ਮਗਰ ਉੱਥੇ ਗਈਆਂ ਨੇ ਇਹਨੂੰ ਸਮਰਥਨ ਦੇਣ ਦੇ ਲਈ, ਔਰ ਲੋਕ ਇਹਨੂੰ ਸਮਰਥਨ ਦੇ ਰਹੇ। ਮੈਂ ਤੁਹਾਨੂੰ ਪਹਿਲਾਂ ਹੀ ਗੱਲ ਦੱਸੀ ਹੈ ਕਿ ਜਿਹੜੇ ਚਾਹੁੰਦੇ ਨੇ ਨਾ ਕਿ ਕਿਸਾਨ ਦਾ ਕਰਜ਼ ਮੁਕਤ ਹੋਵੇ, ਜਿਹੜਾ ਚਾਹੁੰਦਾ ਹੈ ਕਿ ਕਿਸਾਨ ਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮਿਲੇ, ਜਿਹੜਾ ਚਾਹੁੰਦਾ ਕਿ ਇਹਨੂੰ ਐਮਐਸਪੀ ਦੀ ਗਰੰਟੀ ਮਿਲ ਜੇ, ਜਿਹੜਾ ਚਾਹੁੰਦਾ ਕਿ ਲਖੀਮਪੁਰ ਵਾਲ ਨੂੰ ਇਨਸਾਫ ਮਿਲ ਜੇ, ਕੇਸ ਪਏ ਮੁਕੱਦਮੇ ਵਾਪਸ ਹੋ ਜਾਣ, ਜਿਹੜਾ ਚਾਹੁੰਦਾ ਕਿ ਪਰਾਲੀ ਨੂੰ ਪੋਲੂਸ਼ਨ ਐਕਟ ਚੋਂ ਬਾਹਰ ਕੱਢਿਆ ਜਾਏ, ਜਿਹੜੇ ਚਾਹੁੰਦੇ ਨੇ ਨਾ ਇਹ ਗੱਲਾਂ, ਜਾਂ ਜਿਹੜੇ ਚਾਹੁੰਦੇ ਨੇ ਕਿ ਡਬਲਯੂਟੀਓ ਕਰ, ਸਾਡੇ ਹਰ ਇੱਕ ਵਿਅਕਤੀ ਨੂੰ WTO ਦੀ ਕਹਾਣੀ ਦਾ ਪਤਾ ਨਹੀਂ ਲੱਗਦਾ, ਲੇਕਿਨ ਜਿਹੜੇ ਚਾਹੁੰਦੇ ਨੇ ਕਿ WTO ਚੋਂ ਭਾਰਤ ਬਾਹਰ ਆਵੇ, ਉਹ ਇਸ ਮੋਰਚੇ ਦਾ ਸਾਥ ਦੇ ਰਹੇ ਨੇ ਔਰ ਡਟ ਕੇ ਦੇਣਗੇ।
ਹਰਿਆਣੇ ਯੂਨੀਅਨ ਨਾਲ ਗੱਲ ਹੋਈ ਕਿ ਭਾਈ ਆਹ ਹਰਿਆਣੇ ਦੀ ਬਰੂਹਾਂ ਤੇ ਬੈਠੇ ਆ, ਸਾਡੇ ਪੰਜਾਬ ਦੇ ਉਹੀ ਕਿਸਾਨ ਨੇ?
ਹਰਿਆਣੇ ਦੇ ਬਹੁਤ ਮੁੰਡੇ ਨੇ ਵਿੱਚ।
ਯੂਨੀਅਨਾਂ ਨਾਲ ਗੱਲ ਹੋਈ ਕਿ ਇਹਨਾਂ ਨੂੰ ਪ੍ਰਸ਼ਾਸਨ ਨਾਲ ਗੱਲਬਾਤ ਕਰੋ, ਇੰਨੇ ਗੋਲੇ ਦਾਗ ਰਹੇ ਹੋ ਤੁਸੀਂ?
ਨਹੀਂ, ਯੂਨੀਅਨ ਨਾਲ ਤਾਂ ਵਿਚਾਰੀਆਂ ਸਾਡੇ ਨਾਲ ਨੇ, ਤਾਂ ਹਰਿਆਣੇ ਵਾਲਿਆਂ ਨੂੰ ਤਾਂ ਅਗਲਿਆਂ ਨੇ ਇਹ ਕਹਿ ਤਾ ਸੀਗਾ ਤੁਹਾਨੂੰ ਉਹਨਾਂ ਦੇ ਬਾਹਰ 'ਚ ਮਤਲਬ ਚਿਪਕਾ ਤੇ ਨੋਟਿਸ ਕਿ ਜੇ ਤੁਸੀਂ ਸੜਕ ਤੇ ਜਾਓਗੇ ਤਾਂ ਤੁਹਾਡੇ ਤੇ ਕਾਰਵਾਈ ਕਰਾਂਗੇ।
ਪਾਸਪੋਰਟ ਜ਼ਬਤ ਕਰ ਲਾਂਗੇ, ਉਹਨਾਂ ਦੀ ਅਨਾਉਂਸਮੈਂਟਾਂ ਆ ਰਹੀਆਂ ਨੇ। ਸੋ ਜੇ ਇਹ ਨੀਤੀਆਂ ਹੈ ਤਾਂ ਉਹ ਵਿਚਾਰੇ ਮਤਲਬ ਇਹਨਾਂ ਨੂੰ ਕੀ ਕਹਿਣਗੇ? ਹਾਂ, ਇਹ ਜ਼ਰੂਰ ਹੈ ਕਿ ਸਾਡੀ ਇਹ ਜ਼ਰੂਰ ਹੈ ਕਿ ਸਾਡੇ ਨਾਲ ਜਦੋਂ ਵੀ ਗੱਲ ਕਰਨੀ ਹੈ, ਸਾਡੇ ਦਰਵਾਜ਼ੇ ਖੁੱਲ੍ਹੇ ਆ, ਬਟ ਇਹ ਹਾਲਾਤ ਜਿੰਨਾ ਚਿਰ ਸਾਜ਼ਗਾਰ ਰਹਿੰਦੇ, ਓਨਾ ਚਿਰ ਮੀਟਿੰਗ ਨਹੀਂ ਹੋ ਸਕਦੀ।
ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਹਾਲਾਤ ਠੀਕ ਨਹੀਂ ਹੁੰਦੇ ਉਦੋਂ ਤੱਕ ਇਹ ਅਗਲੀ ਮੀਟਿੰਗ ਜਿਹੜੀ ਹੈ ਉਹ ਨਹੀਂ ਹੋ ਸਕਦੀ ਤੇ ਹਾਲਾਤ ਠੀਕ ਹੋਣਗੇ ਤਾਂ ਹੀ ਗੱਲਬਾਤ ਕਰਾਂਗੇ। ਕੈਮਰਾ ਪਰਸਨ ਜਸ਼ਨ ਦੇ ਨਾਲ ਮਨਦੀਪ ਜੋਤ, ਸ਼ੰਭੂ ਬੈਰੀਅਰ।